ਐ ਜੇ ਝੋਟੀ ਆ, ਪਿਓਰ ਦੂਜਾ ਸੂਆ ਜੀ।
ਪਿਓਰ ਦੂਜਾ ਸੂਆ ਹਨਾ, ਘਰੇਲੂ ਆਪਣੀ ਹਨਾ?
ਹਾਂਜੀ ਹਾਂਜੀ ਹਾਂਜੀ, ਘਰੇਲੂ।
ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਵੀਰ ਗੁਰਜੀਤ ਹੁਣਾਂ ਕੋਲ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ ਸਾਹਿਬ। ਸ਼ਾਮਾਂ ਦਾ ਵੇਲਾ ਵਾ, ਕੁਝ 6 ਵਜੇ ਦਾ, ਤੇ 26 ਅਕਤੂਬਰ 2025 ਤਰੀਕ ਅੱਜ, ਤੇ ਕਰਦੇ ਹਾਂ ਵੀਰ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਵੀਰ ਜੀ।
ਤੇ ਕਿੰਨੇ ਪਸ਼ੂ ਲੈ ਆਏ ਜੋ ਅੱਜ?
ਦੋ ਹੀ ਆ ਵੀਰ ਜੀ।
ਦੋ ਪਸ਼ੂ ਹਨਾ?
ਹਾਂਜੀ, ਘਰੇਲੂ ਘਰੇਲੂ।
ਘਰੇਲੂ ਪਸ਼ੂ ਆਪਣੇ ਹਨਾ?
ਹਾਂ ਹਾਂ।
ਹਾਂਜੀ ਠੀਕ ਹੈ। ਤੇ ਦਈਏ ਹੈ ਜਾਣਕਾਰੀ ਵੀਰ।
ਇਹ ਤੀਜਾ ਸੂਆ ਸੂਈ ਜੇ ਤੇ 10 ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
ਹਾਂਜੀ, 10 ਦਿਨ ਹਨਾ।
ਹਾਂਜੀ, 10-12 ਦਿਨ ਇੰਨੇ ਕੁ ਹੋ ਗਏ ਆ।
ਤੇ ਕਿੰਨਾ ਕੁ ਦੁੱਧ ਦੱਧ ਜੋ?
ਦੁੱਧ ਹੁਣ ਹੈਗਾ ਇਸ ਟਾਈਮ 17-18 ਕਿਲੋ।
17-18 ਕਿਲੋ ਹਨਾ।
ਹਾਂ, ਦੁੱਧ 20-22 ਕਿਲੋ ਦੇਈ ਜਾਊ ਹੁਣ।
ਤੇ ਕਿਵੇਂ ਆ ਚੁਆਈ ਚੂਈ ਦੀ ਕਿਵੇਂ?
ਚਵਾਈ ਚੋਈ ਇੱਕ ਨੰਬਰ ਪੂਰੀ।
ਠੰਡੀ ਸੀਲ ਆ ਪੂਰੀ?
ਹਾਂਜੀ ਹਾਂਜੀ।
ਤੇ ਕਰਾਈ ਹੈ ਭਰਾਵਾਂ ਨੂੰ ਖੋਲ ਖੋਲ ਕੇ ਚੈੱਕ ਕਰੀ। ਥੋੜੀ ਲੰਮੀ ਤੋਰਿਓ ਚੰਗਾ, ਕਰਾ ਦਿਓ ਫੇਸ ਫੂਸ ਚੈੱਕ ਇੱਕ। ਠੀਕ ਹੈ ਜੀ। ਵੀਰ ਜੀ ਮਗਰ ਕੀ ਆ ਗਿਆ ਜੋ?
ਮਗਰ ਵੱਛਾ ਵੀਰ ਜੀ ਇਹਦੇ।
ਵਛਾ ਆ ਗਿਆ।
ਹਾਂਜੀ
ਦੁੱਧ 18 ਲੀਟਰ ਨੈਟ।
ਹਾਂਜੀ ਹਾਂਜੀ, ਦੁੱਧ 17-18 ਕਿਲੋ ਹੈਗਾ।
ਤੇ ਕੀ ਮੁੱਲ ਮੱਲ ਕਰਦੇ ਆਪਾਂ?
ਮੁੱਲ ਤੇ 55,000 ਰੁਪਈਆ ਤੇ ਬਾਕੀ ਮਾਨ ਤਾਨ ਕਰ ਦਾਂਗੇ।
ਅੱਛਾ, 55,000 ਤੁਸੀਂ ਮੁੱਲ ਕਰਦੇ।
ਹਾਂਜੀ ਹਾਂ, ਨਹੀਂ ਕਰ ਦਾਂਗੇ, 52,000 ਦੀ ਦੇ ਦਾਂਗੇ।
ਛੋਟ ਛੱਪਾ ਕੋਈ ਮੌਕੇ ਤੇ ਕਿ 52,000 ਦੀ ਹਨਾ?
ਹਾਂਜੀ।
ਠੀਕ ਹੈ ਵੀਰ ਜੀ, ਮੌਕੇ ਤੇ ਬਾਕੀ ਹੋਰ ਵੀ ਮਾਣ ਤਾਣ ਹੋ ਜਾਊਗਾ, ਕੋਈ ਗੱਲ ਨਹੀਂ, ਜਿਹੜਾ ਵੀ ਭਰਾ ਆਊਗਾ ਹਨਾ।
ਹੂੰ। ਕੋਈ ਨਹੀਂ, ਬਾਕੀ ਹਾਂ ਕੋਈ ਨਹੀਂ, ਮਾੜਾ ਮੋੜ ਕਰ ਲਾਂਗੇ।
ਹਾਂਜੀ ਹਾਂਜੀ। ਤੇ ਦਈਏ ਅਗਲੇ ਪਸ਼ੂ ਦੀ ਜਾਣਕਾਰੀ ਵੀਰ ਜੀ।
ਇਹ ਦੂਜਾ ਸੂਆ ਸੂਈ, ਸੂਣ ਵਾਲੀ ਝੋਟੀ।
ਸੂਣ ਵਾਲੀ ਹਨਾ,
ਹਾਂਜੀ, ਤੇ ਦਿਨ ਖੜਦੀ 10-12।
10-12 ਦਿਨ ਲੈ ਜਾਊਗੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹੂੰ।
ਸਿੰਗੀ ਕਰੋ ਚੈੱਕ, ਗੋਲ ਸਿੰਗੀ ਹੈ, ਹਾਂ ਪਿਓਰ ਹਨਾ, ਦੂਜੇ ਸੂਏ 'ਚ ਆ ਗਈ।
ਪਿਓਰ ਦੂਜਾ ਸੂਆ ਜੀ। ਹਾਂਜੀ ਹਾਂ।
ਅਜੇ ਦਿਨ ਆਰਾਮ ਨਾਲ ਹੀ 12-15 ਲੈ ਜੂਗੀ।
ਹਾਂ, 12-15 ਲੈ ਜੂਗੀ ਹਨਾ।
ਹਾਂ,
ਤੇ ਕੀ ਰਿਕਾਰਡ ਰਕੂਡ ਇਹਦਾ ਪਹਿਲੇ ਸੂਏ ਦਾ ਦੁੱਧ ਦਾ ਵੀਰ ਜੀ?
ਪਹਿਲੇ ਸੂਏ ਦੇ ਨੇ ਦਿੱਤਾ 10-11 ਕਿਲੋ ਦੁੱਧ।
10-11 ਕਿਲੋ ਹਨਾ।
ਹਾਂਜੀ, ਤੇ ਹੁਣ ਦੂਜੇ ਸੂਏ ਤੁਹਾਨੂੰ ਪਤਾ 12-13 ਕਿਲੋ ਤੇ ਦਊਗੀ।
ਹਾਂ, 12-13 ਕਰ ਜੂ ਹਨਾ।
ਹਾਂਜੀ ਹਾਂਜੀ।
ਤੇ ਕਰਾਈਏ ਚੈੱਕ ਭਰਾ ਉਹਨਾਂ ਕੋਲ ਕੇ। ਤੇ ਵੀਰ ਜੀ, ਕੀ ਰੇਟ ਰੂਟ ਕਰਦੇ ਫਿਰ ਇਹਦਾ?
ਰੇਟ ਤੇ ਕਰਦੇ ਆਪਾਂ ਲੱਖ ਰੁਪਈਆ, ਤੇ ਬਾਕੀ ਆਪਾਂ ਕਰ ਲਾਂਗੇ ਮਾਨਤਾਨ।
ਹਾਂਜੀ,
ਹਾਂਜੀ, ਇਹ ਜੱਸ ਨੂੰ 95,000 ਦੀ ਦੇ ਦਾਂਗੇ।
ਮਾਨਤਾਨ ਹੋ ਜੂ ਹਨਾ। ਯੈਸ ਨੋ ਹਨਾ, 95,000 ਦੇ ਵਿੱਚ ਛੱਡ ਦੇਣੀ।
ਹਾਂਜੀ, 95,000 ਦੀ ਦੇ ਦਾਂਗੇ।
ਬਾਕੀ ਹੋਰ ਵੀ ਮੌਕੇ ਤੇ ਜੇ ਕੋਈ ਭੈਣ ਭਰਾ ਆਉਂਦਾ।
ਆਹੋ, ਆਏ ਤਾਂ ਕੋਈ ਨਹੀਂ, ਮਾਨਤਾਨ ਕਰਾਂਗੇ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਤੇ ਆਪਣਾ ਇੱਕ ਵਾਰੀ ਇਹ ਐਡਰੈਸ ਤੇ ਮੋਬਾਈਲ।
ਹੋਰ ਐਡਰੈਸ ਵੀਰ ਜੀ, ਪਿੰਡ ਆਪਣਾ ਸੁਰ ਸਿੰਘ ਆ ਤੇ ਮੋਬਾਈਲ ਨੰਬਰ 8837680546।
ਹਾਂਜੀ, ਠੀਕ। ਤੇ ਵੀਰ ਜੀ, ਕਿਸੇ ਨੇ ਇੱਥੇ ਆਉਣਾ ਹੋਵੇ ਤੁਹਾਡੇ ਕੋਲ ਤੇ ਇੱਕ ਵਾਰੀ ਮਾੜਾ ਜਿਹਾ ਦੱਸ ਦਿਓ ਸੁਰ ਸਿੰਘ ਤੋਂ ਕਿੱਥੋਂ।
ਸੁਰ ਸਿੰਘ ਤੋਂ ਵੀਰ ਜੀ ਕਿਸੇ ਕੋਈ ਵੀ ਪੁੱਛ ਲੇ ਵੀ ਰੱਖ ਕੋਟਲੀ ਜਾਣਾ, ਰੱਖ ਕੋਟਲੀ ਦੀਆਂ ਬਾਈਕਾਂ ਪੈਂਦੀਆਂ ਤੇ ਨਾਲ ਹੀ ਆਪਣਾ ਰੱਖ ਕੋਟਲੀ ਮੇਨ ਹੀ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ।
ਹਾਂਜੀ।
ਦੋਸਤੋ, ਇਹ ਹੀ ਕੁਝ ਅੱਜ ਦੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ, ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ।